ਸਸੀਕਾਲ 200 ਆ ਮਾਫੀ ਚਾਹਨਾ ਕਿ ਅੱਜ ਬਹੁਤ ਹੀ ਅਫਸੋਸਜਨਕ ਜਿਹੜੀ ਘਟਨਾ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹਾਂ ਹਾਲਾਂਕਿ ਤੁਸੀਂ ਟੀਵੀ ਚੈਨਲਾਂ ਤੇ ਔਰ ਸਾਰੇ ਤੋਂ ਆਸ-ਪਾਸੇ ਸੁਣ ਲਿਆ ਹੋਣਾ ਹੈ ਕੀ ਹੋਇਆ ਕਈ ਆਰੀ ਟੀਵੀ ਚੈਨਲਾਂ ਤੋਂ ਪਹਿਲਾਂ ਪੁਸ਼ਟੀ ਕਰਦੀਏ ਜਾਂ ਇਧਰ ਉਧਰ ਤਾਂ ਫਿਰ ਲੱਗਦਾ ਕਿ ਸ਼ਾਇਦ ਕੋਈ ਅਸੀਂ ਗਲਤ ਗੱਲ ਕਰ ਰਹੇ ਹਾਂ ਬਹੁਤ ਅਫਸੋਸ ਹੈ ਕਿ ਸ਼ੁਭਕਰਨ ਸਾਡਾ ਉਹ ਛੋਟਾ ਪੁੱਤਰ ਸਾਡਾ ਉਹ ਛੋਟਾ ਭਰਾ ਜਿਹੜਾ ਬੱਲੋ ਪਿੰਡ ਦਾ ਸੀ ਮੋੜ ਪਿੰਡ ਤੇ ਪਾਰਲੀਮੈਂਟ ਬਠਿੰਡਾ ਹਲਕਾ ਤੇ ਹਲਕੇ ਮੋੜ ਦਾ ਸੀ ਉਹ ਕੱਲ ਹਰਿਆਣਾ ਪੁਲਿਸ ਦਾ ਜਾਨੀ ਕਿ ਨਰਿੰਦਰ ਮੋਦੀ ਸਾਹਿਬ ਵੀ ਗੋਲੀ ਦਾ ਸ਼ਿਕਾਰ ਹੋ ਗਿਆ ਇਵੇਂ ਇਸ ਕਰਕੇ ਕਹਿ ਰਹੇ ਕਿ ਨਰਿੰਦਰ ਮੋਦੀ ਜੀ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਹਦਾਇਤ ਤੇ ਜਿਸ ਪ੍ਰਕਾਰ ਦਾ ਵਤੀਰਾ ਸਾਡੇ ਨਾਲ ਹਰਿਆਣਾ ਸਰਕਾਰ ਦਾ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਕਰ ਰਹੀ ਹੈ ਔਰ ਪੁਲਿਸ ਕਰ ਰਹੀ ਹੈ ਇਹ ਮੋਦੀ ਜੀ ਦੇ ਕਹਿਨ ਤੇ ਹੋ ਰਿਹਾ ਹੈ ਬਹੁਤ ਸਾਰੇ ਸਾਥੀਆਂ ਨੇ বারবার ਗੱਲ ਕੀਤੀ ਲਾਈਵ ਹੋ ਕੇ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਮ ਨਹੀਂ ਲਿਆ ਪਤਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ ਕੀ ਡਰ ਲੱਗਦਾ ਹੈ ਅਰੇ ਹੋਇਆ ਕਿਉਂ ਕਿਉਂਕਿ ਇਹ ਕਾਲੇ ਕਾਨੂੰਨ ਬਣੇ ਸਨ ਔਰ ਬਹੁਤ ਸਾਰੇ ਲੋਕਾਂ ਨੇ ਉਸ ਕਾਲੇ ਕਾਨੂੰਨਾ ਤੇ ਦਸਕਤ ਕੀਤੇ ਸਨ ਅੱਜ ਵੀ ਉਹਨਾਂ ਨਾਲ ਸਾਂਝ ਪਾਉਣ ਦੀਆਂ ਚਰਚਾਵਾਂ ਤੇ ਗੱਲਾਂ ਚੱਲ ਰਹੀਆਂ ਨੇ ਉਹੀ ਲੋਕ ਜਿਨ੍ਹਾਂ ਨੇ ਸਾਡੇ ਮੌਤ ਦੇ ਵਾਰੰਟਾ ਤੇ ਦਸਕਤ ਕੀਤੇ ਸਨ ਸੋ ਜਿੱਥੇ ਜਿੱਥੇ ਮੈਂ ਸਮਝਦਾ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਔਰ ਖੱਟਰ ਸਰਕਾਰ ਔਰ ਦੇਸ਼ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਕਸੂਰ ਹੈ ਉੱਥੇ 101% ਕੱਲ ਤੋਂ ਬਾਅਦ ਮਕਮਲ ਪੰਜਾਬ ਦੀ ਸਰਕਾਰ ਦਾ ਵੀ ਕਸੂਰ ਹੈ ਜਾਨੀ ਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਕਸੂਰ ਹੈ ਉਹਦਾ ਕਾਰਨ ਕੀ ਹੈ ਕੀ ਅੱਜ ਤੋਂ 4 ਦਿਨ ਪਹਿਲਾਂ ਇਹ ਗੱਲ ਕਹਿ ਕੇ ਆਏ ਸੀ ਜਦੋਂ ਟੀਅਰ ਗੈਸ ਦੇ ਗੋਲੇ ਔਰ ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀਗਾ ਕਿਸਾਨਾਂ ਦਾ ਕਿ ਟੀਅਰ ਗੈਸ ਦੇ ਬਹਾਨੇ ਗੋਲੀਆਂ ਚਲਾਈਆਂ ਜਾ ਰਹੀਆਂ ਰਬਰ ਬੁਲੇਟਸ ਚਲਾਈ ਜਾ ਰਹੇ ਔਰ 100 ਦੀ ਤਦਾਦ ਚ ਲੋਕ ਜ਼ਖਮੀ ਹੋ ਗਏ ਰਾਹੁਲ ਗਾਂਧੀ ਜੀ ਦੇ ਵੀ ਕਿਸਾਨ ਦੇ ਇੱਕ ਫੌਜੀ ਨਾਲ ਗੱਲ ਕੀਤੀ ਔਰ ਫੌਜੀ ਨੇ ਦੱਸਿਆ ਕਿ ਆ ਜਿਹੜੇ ਮੇਰੇ ਸ਼ਰੇਆ ਗੋਲੀ ਦੇ ਆ ਉਹ ਰਿਟਾਇਰਡ ਫੌਜੀ ਸੀ ਹੁਣ ਕਿਸਾਨ ਸੀ ਔਰ ਫਿਰ ਅਸੀਂ ਚਿੱਠੀ ਲਿਖੀ ਭਗਵੰਤ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ ਜ਼ਰਾ نیند ਤੋਂ ਜਾਗੋ ਤੇ ਜਾਗ ਕੇ ਆਪ ਦੇ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਹੌਸਲਾ ਕਰੋ ਲੇਕਿਨ ਉਹਨੇ ਕੋਈ ਅਸਰ ਨਹੀਂ kiya ਮੈਂ ਕਿਹਾ ਸੀ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਔਰ ਐਸਪੀ ਅੰਬਾਲਾ ਤੇ ਐਫਆਈਆਰ ਦਿਓ ਕੁਛ ਨਹੀਂ ਹੋਇਆ ਅੱਜ ਵੀ ਤੁਸੀਂ ਰੋਕ ਸਕਦੇ ਹੋ ਭਗਵੰਤ ਮਾਨ ਜੀ ਦਾ ਵੀਡੀਓ ਜ਼ਾਰੀ ਹੋਇਆ ਕਿ ਮੈਨੂੰ ਦੁੱਖ ਹੈ ਅਸੀਂ ਸਹਾਇਤਾ ਕਰਾਂਗੇ ਆਰਥਿਕ ਮਦਦ ਵੀ ਕਰਾਂਗੇ ਬੱਚਿਆਂ ਨੂੰ ਵੀ ਪੜਾਵਾਂਗੇ ਮੈਨੂੰ ਇਹ ਦੱਸ ਦਿਓ ਕਿ ਉਹਨਾਂ ਦਾ ਆਰਥਿਕ ਮਦਦ ਦੇ ਨਾਲ ਤੁਸੀਂ ਉਹ ਮੁੰਡਾ 24 ਸਾਲ ਦਾ ਵਾਪਸ ਕਰਦੇ ਹੋਗੇ ਉਹ ਸ਼ੁਭ ਵਾਪਸ ਆ ਜਾਏਗਾ ਜੇ ਆ ਜਾਏਗਾ ਤਾਂ ਫਿਰ ਭਾਵੇਂ ਆਰਥਿਕ ਮਦਦ ਜਿੰਨੀ ਮਰਜ਼ੀ ਕਰ ਦਿਓ ਔਰ ਕਿੰਨੇ ਹੋਰ ਸ਼ੁਭ ਮਰਾਉਂਗੇ ਹੋਰ ਕਿੰਨੇ ਸ਼ੁਭ ਦਾ ਇੰਤਜ਼ਾਰ ਕਰਾਂਗੇ ਅਸੀਂ ਮਰਨ ਦਾ ਆਦਰਯੋਗ ਮਾਨ ਸਾਹਿਬ ਤੁਸੀਂ ਉੱਥੇ ਆਦਿਆਂ ਬਫਰ ਜਿਹੜੀ ਆ ਤੁਹਾਡੀ ਫੋਰਸ ਹੈ ਤੁਹਾਡੇ ਕੋਲੇ ਪੰਜਾਬ ਪੁਲਿਸ ਉੱਥੇ ਲਾਓ ਬਰਾਬਰ ਤੇ ਜੇ ਸਾਹਮਣੇ ਆ ਅੰਬਾਲੇ ਵਾਲੇ ਹਰਿਆਣੇ ਵਾਲੇ ਟੀਅਰ ਗੈਸ ਛੱਡਦੇ ਆ ਤਾਂ ਤੁਸੀਂ ਵੀ ਛੱਡੋ ਤੁਹਾਨੂੰ ਬਹੁਤ ਦੁੱਖ ਹੈ ਤੁਹਾਨੂੰ ਬਹੁਤ ਹਮਦਰਦੀ ਹੈ ਤੁਸੀਂ ਬੜੀਆਂ ਉਹਨਾਂ ਦੇ ਪਰਿਵਾਰ ਨੂੰ ਸਦਾ ਨੌਕਰੀ ਵੀ ਦੇ ਦਿਓ ਪਰ ਨੌਕਰੀ ਨਾਲ ਜਿਉ ਮੜਿਆਏਗਾ ਮੁੰਡਾ ਨੌਜਵਾਨ ਸ਼ੁਭਤਾ ਦੱਸ ਦਿਓ ਸ਼ੁਭ ਕਰਨੇ ਨਹੀਂ ਆਉਣਾ ਹੁਣ ਜਿਹੜਾ ਚਲਾ ਗਿਆ ਔਰ ਮੈਨੂੰ ਡਰ ਆ ਪਹਿਲਾਂ ਵੀ 700 ਕਿਸਾਨ ਮਰ ਕੇ ਆਏ ਸ਼ਹੀਦ ਹੋ ਕੇ ਆਏ ਆ ਇੱਕ ਸ਼ੋਭ ਗਿਆ ਹੋਰ ਸ਼ੋਭ ਦਾ ਇੰਤਜ਼ਾਰ ਪੰਜਾਬ ਦੇ ਲੋਕਾਂ ਨੂੰ ਨਾ ਕਰਾਓ ਸਾਹਮਣੇ ਉਹ ਬੈਰੀਗੇਟਿੰਗ ਲਾ ਕੇ ਸਾਹਮਣੇ ਆਪ ਦੀ ਫੋਰਸ ਬਫਰ ਲਾਓ ਜੇ ਇੱਕ ਗੋਲਾ ਦਾਗਦਾ ਹੈ ਅਥਰੂ ਗੈਸ ਦਾ ਜਾਂ ਇੱਕ ਗੋਲੀ ਆਉਂਦੀ ਹੈ ਤੇ ਫਿਰ ਇਧਰੋਂ ਪੰਜਾਬ ਚੋਂ ਵੀ ਗੋਲੀ ਜਾਣੀ ਚਾਹੀਦੀ ਹੈ ਪੰਜਾਬ ਚੋਂ ਵੀ ਅਥਰੂ ਗੈਸ ਕੋਲਾ ਕਰਨਾ ਚਾਹੀਦਾ ਹੈ 100% ਤੁਸੀਂ ਗੋਡੇ ਟੇਕਤੇ ਐ ਮੁੱਖ ਮੰਤਰੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲੇ ਇਸੇ ਕਰਕੇ ਤੁਹਾਡੇ ਡੀਜੀਪੀ ਨੇ ਸਾਹਿਬ ਨੇ ਕਿਹਾ ਕਿ ਉਹ ਜਿਹੜੀਆਂ ਜੀਸੀਬੀ ਮਸ਼ੀਨਾਂ ਤੇ ਪੋਕਲੇਨ ਉੱਥੇ ਲੈ ਕੇ ਨਹੀਂ ਜਾਣੇ ਹੈਡਰੇ ਲੈ ਕੇ ਨਹੀਂ ਜਾਣੇ ਕਿਉਂ ਤੁਹਾਨੂੰ ਉਹਨਾਂ ਨੂੰ ਤੁਸੀਂ ਇਹ ਗੱਲ ਕੀਤੀ ਵੀ ਮੈਂ ਉਹ ਰੋਕੂੰਗਾ ਔਰ ਮੈਂ ਕੱਲ ਟੱਪਿਆ ਸੀ ਤੜਕੇ ਉੱਥੋਂ ਦੀ ਤਮਾਮ ਪੁਲਿਸ ਫੋਰਸ ਲਾਈ ਵੀ ਹੈ ਉਹ ਪੁਲਿਸ ਫੋਰਸ ਜਿਹੜੀ ਸੜਕਾਂ ਤੇ ਲਾਈ ਆਓ ਬਾਰਡਰ ਤੇ ਲਾਓ ਸਾਡੀ ਸਰ ਜ਼ਮੀਨ ਤੇ ਜੇ ਅਥਰੂ ਗੈਸ ਦਾ ਗੋਲਾ ਆ ਗਿਆ ਗੋਲੀ ਆਈ ਤਾਂ ਤੇ ਉਹਨਾਂ ਨੂੰ ਸਰ ਜ਼ਮੀਨ ਤੇ ਜਾਣੇ ਚਾਹੀਦੇ ਫੇਰ ਤਾਂ ਹੈਗੀ ਆ ਤੁਹਾਡੀ ਹਮਦਰਦੀ ਤੁਸੀਂ ਇਹ ਵੀ ਕਿਹਾ ਮੈਂ ਪਰਚਾ ਦੇਵਾਂਗਾ ਕਿਹਰੇ ਤੇ ਦੇਵਾਂਗਾ ਪਰਚਾ ਅਣਪਛਾਤੇ ਲੋਕਾਂ ਤੇ ਪਰਚਾ ਦੇਵੋਗੇ ਇਨਕੁਆਰੀ ਕਰੋਗੇ 6 ਮਹੀਨੇ ਇਨਕੁਆਰੀ ਚੱਲੂਗੀ ਉਦੋਂ ਅੰਦੋਲਨ ਖਤਮ ਹੋ ਜਾਏਗਾ ਇਲੈਕਸ਼ਨ ਆ ਜਾਏਗਾ ਪਰਚਾ ਅੱਜ ਦਿਓ ਭਾਈ ਨੇਮਤੇ ਦਿਓ ਅਗਰ ਤੁਸੀਂ ਪੰਜਾਬ ਦੇ ਹਮਦਰਦ ਐ ਤਾਂ ਗ੍ਰਹਿ ਮੰਤਰੀ ਹਰਿਆਣਾ ਤੇ ਅੱਜ ਪਰਚਾ ਦਿਓ ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਹਮਦਰਦ ਹੈ ਤਾਂ ਅੱਜ ਹੀ ਪਰਚਾ ਤੁਸੀਂ ਐਸਪੀ ਅੰਮ੍ਰਿਤਸਰ ਤੋਂ ਬਾਇ ਨੇਮ ਦਿਓ ਔਰ ਚਲਾਨ ਪੇਸ਼ ਕਰੋ ਸ਼ੁਕਰਾਨਾ ਔਰ ਜਿੰਨੇ ਲੋਕ ਜ਼ਖਮੀ ਹੋਏ ਪਰਚਾ ਦੇ ਕੇ ਬਾਇ ਨੇਮ ਤੇ ਕੋਰਟ ਚ ਚਲਾਨ ਪੇਸ਼ ਕਰੋ ਤੇ ਕੋਰਟ ਨੂੰ ਡਿਸਾਈਡ ਕਰਨ ਦਿਓ ਕੀ ਹੋਏਗਾ ਜੇ ਤੁਸੀਂ ਹਮਦਰਦ ਹੈ ਜੇ ਮਿੱਠੀਆਂ ਮਿੱਠੀਆਂ ਗੱਲਾਂ ਮੈਂ ਕਰਨ ਨਹੀਂ ਦਿਆਂਗਾ ਪਹਿਲਾਂ ਕੇਂਦਰ ਨੂੰ ਸੋਚਣਾ ਚਾਹੀਦਾ ਸੀ ਹੁਣ ਕੇਂਦਰ ਇੰਤਜ਼ਾਰ ਕਰ ਰਿਹਾ ਚੋਣ ਜਾਬਤੇ ਦਾ ਕਿ ਸਾਡੇ ਬੰਦੇ ਮਾਰ ਦਿੱਤੇ ਜਾਣਗੇ ਚੋਣ ਜਾਬਤੇ ਚ ਜੋ ਮਰਗੀਏ ਕਰਨਗੇ ਤੁਸੀਂ ਫਿਰ ਕਹੋਗੇ ਚੋਣ ਜਾਬਤਾ ਲੱਗਿਆ ਪਿਆ ਅੱਜ ਚੋਣ ਜਾਬਤਾ ਨਹੀਂ ਲੱਗਿਆ ਪਿਆ ਫਿਰ ਉਥੋਂ ਕੱਲ ਨੂੰ ਜਦੋਂ ਚੋਣ ਜਾਬਤਾ ਲੱਗਿਆ ਉਹ ਤਾਂ ਸਾਡਾ 100 ਕਿਸਾਨ ਨੂੰ ਮਾਰ ਦੇਣਗੇ ਫਿਰ ਮੂਪ ਦਰਸ਼ਕ ਬਣ ਕੇ ਤੁਸੀਂ ਸਾਰਿਆਂ ਨੂੰ ਮਾਲੀ ਸਹਾਇਤਾ ਦੇ ਦਿਓਗੇ ਪਰ ਪੁੱਤ ਕਿੱਥੋਂ ਵਾਪਸ ਲੈ ਕੇ ਆਵਾਂਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਨੇ 700 ਕਿਸਾਨ ਨਾਲ ਮਿਲੀ ਭੁਗਤਣਾ ਮਿਲਾਇਆ ਨਰਿੰਦਰ મોદી ਜੀ ਦਾ ਨਾਮ ਲਓ ਅਰੇ ਸੌ ਖਾਓ ਕਿ ਅਸੀਂ ਪਾੜ ਪਾੜੇ ਨਾਲ ਕਦੇ ਨਹੀਂ ਰਲਾਂਗੇ ਤੁਹਾਡੇ ਵੱਡੇ ਜਿਹੜੇ ਸਰਦਾਰ ਹੈ ਜਿਹੜੇ ਪਾਰਟੀਆਂ ਦਾ ਆਗੂ ਨੇ ਮੇਨ ਉਹ ਉੱਤੇ ਗੱਲਬਾਤ ਚਲਾਈ ਜਾਂਦੇ ਐ ਭਾਜਪਾ ਦੇ ਨਾਲ ਤੇ ਤੁਸੀਂ ਲਾਈਵ ਹੋਨੇ ਹੋ ਇਸ ਗੱਲ ਦਾ ਕੋਈ ਮਤਲਬ ਨਹੀਂ ਐ ਲੋਕ ਜਨਤਾ ਸਭ ਜਾਣਦੀ ਐ ਕੌਣ ਕਿਰੇ ਨਾਲ ਐ ਕੌਣ ਕਿਰੇ ਨਾਲ ਨਹੀਂ ਐ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਸਾਰੇ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਸਾਰੀਆਂ ਜਾਤੀਆਂ ਨੂੰ ਮੈਂ ਬੇਨਤੀ ਕਰਦਾ ਚਾਹੇ ਉਹ ਹਿੰਦੂ ਹੈ ਚਾਹੇ ਉਹ ਸਿੱਖ ਹੈ ਚਾਹੇ ਉਹ ਦਲਿਤ ਹੈ ਚਾਹੇ ਉਹ ਖੇਤ ਮਜ਼ਦੂਰ ਹੈ ਅਸੀਂ ਤਾਕੀ ਸਾਰੇ ਜਿਉਣੇ ਆ ਜੇ ਪੰਜਾਬ ਦਾ ਕਿਸਾਨ ਜਿਉਂਦਾ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ ਅਗਰ ਕਿਸਾਨ ਮਰ ਗਿਆ ਤਾਂ ਸ਼ੈਲਰ ਮਰ ਗਿਆ ਕਾਟਨ ਫੈਕਟਰੀ ਮਰ ਗਈ ਤੇਲ ਮਿਲ ਮਰ ਗਈ ਪੱਥਰ ਦਾ ਵਪਾਰ ਮਰ ਗਿਆ ਦੁਕਾਨਾਂ ਕਪੜੇਦੀਆਂ ਬੰਦ ਹੋ ਜਾਣੀਆਂ ਪੈਲੇਸ ਬੰਦ ਹੋ ਜਾਣਗੇ ਜਾਂ ਸ਼ਾਦੀਆਂ ਨਹੀਂ ਕਰ ਪਾਉਣਗੇ ਹਲਵਾਈ ਬੰਦ ਹੋ ਜਾਣਗੇ ਸਭ ਕੁਝ ਕਿਸਾਨ ਦੇ ਨਾਲ ਚੱਲਦਾ ਕਿਉਂਕਿ ਇੱਥੇ ਪੱਥਰ ਨਹੀਂ ਨਿਕਲਦਾ ਇੱਥੇ ਕੋਲਾ ਨਹੀਂ ਨਿਕਲਦਾ ਇੱਥੇ ਸਿਉਣਾ ਨਹੀਂ ਨਿਕਲਦਾ ਜਿਹੜੇ ਲੋਕ ਚੁੱਪ ਕਰਕੇ ਬੈਠੇ ਐ ਜਿਹੜੇ ਲੋਕ ਸ਼ਾਂਤ ਬੈਠੇ ਐ ਮੈਂ ਉਹਨਾਂ ਨੂੰ ਬੇਨਤੀ ਕਰਦਾ ਚਾਹੁੰਦਾ ਜਿਵੇਂ ਪਿਛਲੀਆਂ ਵੀ ਅੰਦੋਲਨ ਦੀਸਾਂਵਰੇਆ ਨੇ ਮਦਦ ਕੀਤੀ ਸੀ ਅਸੀਂ ਸਾਰੇ ਇੱਕ ਮੁੱਠੋ ਕੇ ਤਕੜੇ ਹੋ ਕੇ ਕਿਉਂਕਿ ਇਹ ਪੰਜਾਬ ਦੀ ਹੋਂਦ ਦੀ ਲੜਾਈ ਹੈ आम आदमी पार्टी और मुख्यमंत्री भगवंत सिंह मान सरेंडर हो चुके हैं ऐसे करके उन्होंने तो विधानसभा से भी वख्री जगह मांग ली थी चंडीगढ़ दी जदों हरियाणा से उन्होंने कहा सी हरियाणा ਨੂੰ ਦੇਾਂਗੇ ਹੁਣ ਤੁਹਾਨੂੰ ਖੜਾ ਹੋਣਾ ਪਏਗਾ ਮੂਪ ਦਰਸ਼ਕ ਬਣ ਕੇ ਵੇਖਣਾ ਨਹੀਂ ਹੈ ਆਓ ਸਾਰੇ ਰਲ ਮਿਲ ਕੇ ਕਿਸਾਨਾਂ ਦਾ ਸਾਥ ਦਿਓ ਕਿਉਂ ਪੰਜਾਬ ਡੁੱਬ ਜਾਏਗਾ ਜੇ ਕਿਸਾਨ ਮਰ ਗਿਆ ਔਰ ਕਿਸਾਨ ਆਪਣੀ ਗਰੰਟੀ ਮੰਗਦਾ ਹੈ ਐਮਐਸਪੀ ਮੰਗਦਾ ਹੈ ਇਸੋਂ ਥੱਲੇ ਸਾਡਾ ਮਾਲ ਨਾ ਖਰੀਦਿਆ ਜਾਵੇ ਹੋਰ ਕਿਸਾਨ ਕੀ ਮੰਗਦਾ ਹੈ ਸਾਰੇ ਦੇਸ਼ ਦਾ ਢਿੱਡ ਭਰਿਆ ਕਿਸੇ ਵੇਲੇ ਅਸੀਂ ਅੱਜ ਸਾਡੇ ਨਾਲ ਵਤੀਰਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਦਿੱਲੀ ਕਿਸੇ ਦੇ ਬਾਪ ਨਹੀਂ ਦੀ ਹੈ ਦਿੱਲੀ ਨੂੰ ਆਜ਼ਾਦ ਕਰਾਉਣ ਵਾਸਤੇ ਲਾਲ ਕਿਲੇ ਤੇ ਝੰਡਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦੇ ਆ ਉਹਰੇ ਵਾਸਤੇ ਪੰਜਾਬ ਦੇ ਲੋਕਾਂ ਨੇ ਚਹਾਤਾ ਦਿੱਤੀ ਔਰ ਸਭ ਤੋਂ ਵੱਧ ਸ਼ਹੀਦ ਪੰਜਾਬ ਦੇ ਲੋਕ ਹੋਏ ਹੈ ਮੈਂ ਪੂਰੇ ਦੇਸ਼ ਤੇ ਫਖਰ ਕਰਦਾ ਹਾਂ ਦੇਸ਼ ਦੇ ਤਿਰੰਗੇ ਤੇ ਫਖਰ ਕਰਦਾ ਹਾਂ ਲੇਕਿਨ ਪੰਜਾਬੀਆਂ ਨੇ ਇਹਨਾਂ ਪਿੰਡਾਂ ਵਾਲਿਆਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਧਰਤੀ ਤੇ ਸਰ ਜਮੀਨ ਚਾਹੇ ਦੇਸ਼ ਦੀ ਆਜ਼ਾਦੀ ਦਾ ਮਸਲਾ ਸੀ ਚਾਹੇ ਲੜਾਈਆਂ ਤੇ ਜੰਗਾਂ ਦੀ ਲੜਾਈ ਸੀ ਸਭ ਤੋਂ ਵੱਧ ਸਾਡਾ ਐਡਾ ਕਸੂਬਾ ਐਡੇ ਕਸੂਬੇ ਵਾਲਿਆਂ ਨੇ ਆਪਦੀਆਂ ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਇੱਥੇ ਝੰਡਾ ਲਹਿਰਾਇਆ ਔਰ ਮੇਰੀ ਬੇਨਤੀ ਹੈ ਅਗਰ ਵਾਕਈ ਤੁਸੀਂ ਅਮਰਦੋ ਮੁੱਖ ਮੰਤਰੀ ਸਾਹਿਬ ਦਾ ਕਿਰਪਾ ਕਰਕੇ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਪੱਛਾ ਦੇ ਕੇ ਤੇ ਨਾਲ ਐਸਪੀ ਹਰਿਆਣਾ ਤੇ ਬਾਈ ਨੇਮ ਪਰਚਾ ਦੇ ਕੇ ਅੰਮ੍ਰਾਲਾ ਤੇ ਅੱਜ ਤੁਸੀਂ ਲਾਈਵ ਹੋ ਤੇ ਨਾਲ ਜਿਹੜੀ ਚਿੱਠੀ ਥੋੜੇ ਡੀਜੀਪੀ ਨੇ ਕੱਢੀ ਹੈ ਹੈਡਰੇ ਨਹੀਂ ਲੈ ਕੇ ਜਾਣੇ ਉੱਥੇ ਜੀਸੀਬੀ ਨਹੀਂ ਲੈ ਕੇ ਜਾਣੀ ਉੱਥੇ ਪੋਕਲਿਨ ਨਹੀਂ ਲੈ ਕੇ ਜਾਣੀ ਉਹਨਾਂ ਨੂੰ ਜਾਣ ਦਿਓ ਜੇਰਾ ਬਿਲਕੁਲ ਮੈਂ ਕਹਿੰਦਾ ਸ਼ਾਂਤੀਪੂਰਕ ਹੋਣਾ ਚਾਹੀਦਾ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ ਪਰੰਪਰਾਵਾਂ ਬਣਾ ਕੇ ਰੱਖੀਆਂ ਜਾਨੀ ਮਾਨੀ ਕਿਸੇ ਦਾ ਨੁਕਸਾਨ ਨਾ ਹੋ ਜੇ ਇਸ ਗੱਲ ਦਾ ਧਿਆਨ ਰੱਖਣਾ ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦੀ ਜਾਨ ਨੁਕਸਾਨ ਹੋ ਜੇ ਪਰ ਇਹ ਨਾ ਹੋਵੇ ਸਾਡੇ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਮਰ ਜਾਣ ਤੇ ਪੰਜਾਬ ਦੀ ਪੁਲਿਸ ਮੂਪ ਦਰਸ਼ਕ ਬਣ ਕੇ ਵੇਖਦੀ ਰਵੇ ਤਕੜੇ ਹੋ ਕੇ ਉੱਥੇ ਦੋ ਦਿਵਾਰਾਂ ਬਣਾਓ ਪੰਜਾਬ ਪੁਲਿਸ ਦੀਆਂ ਤੇ ਡੀਜੀਪੀ ਨੂੰ ਉੱਥੇ ਭਾਓ ਜਿਹੜਾ ਹਦੈਤਾ ਦਫ਼ਤਰਾਂ ਚੋਂ ਬਹਿ ਕੇ ਦਿੰਦੇ ਆਂ ਹੋ ਉੱਥੇ ਥੋੜੇ ਐਸਪੀ ਨੂੰ ਬਾਵਾ ਵੀ ਜੇ ਇੱਕ ਟਾਇਰ ਗੈਸ ਚੱਲਿਆ ਤਾਂ ਤਿੰਨ ਚਲਾਉਣੇ ਆ ਜੇ ਇੱਕ ਗੋਲੀ ਚੱਲੀ ਤਾਂ ਤਿੰਨ ਚਾਉਣੀਆਂ ਹਰਿਆਣੇ ਵੱਲ ਜੇ ਇੱਕ ਰਬੜ ਬੁਲੇਟ ਚੱਲਿਆ ਤਾਂ ਤਿੰਨ ਰਬੜ ਬੁਲੇਟ ਚਲਾਵਾਂਗੇ ਉੱਥੇ ਜੰਤਰ ਲਾ ਦਿੱਤੇ ਗਏ ਲੋਕਾਂ ਦੇ ਕੰਨ ਬੋਲੇ ਕਰਨੂ ਆਵਾਜ਼ ਦੇਣ ਨੂੰ ਕਿਉਂ ਅਸੀਂ ਕੋਈ ਟੈਰਰਿਸਟ ਹੈ ਪੰਜਾਬ ਕੋਈ ਵੱਖਰਾ ਸੂਬਾ ਹੈ ਤਾਂ ਹੀ ਤਾਂ ਪਾਗ ਪਾਵੀਆਂ ਜਿਹੜੀਆਂ ਵਰਕਰ ਆ ਉਹ ਸਾਡੇ ਇੱਕ ਭਰਾ ਪੁਲਿਸ ਆਫੀਸਰ ਨੂੰ ਜਿਹੜਾ ਬੰਗਾਲ ਚ ਲੱਗਿਆ ਆਈਪੀਐਸ ਆਫੀਸਰ ਪੱਗ ਵਾਲੇ ਨੂੰ ਖਾਲਿਸਤਾਨ ਦੱਸਤੀ ਹੈ ਬੰਗਾਲੇ ਨੇ ਨੂੰ ਕਿਵੇਂ ਪਤਾ ਲੱਗਿਆ ਖਾਲਿਸਤਾਨ ਦਾ ਉਹ ਇਸ ਕਰਕੇ ਪਤਾ ਲੱਗਿਆ ਕਿ ਹਰ ਪੱਗ ਵਾਲੇ ਨੂੰ ਨਰਿੰਦਰ ਮੋਦੀ ਜੀ ਔਰ ਭਾਜਪਾ ਸਰਕਾਰ ਸਾਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਦੀ ਹੈ ਔਰ ਮੈਨੂੰ ਸ਼ਰਮ ਆਉਂਦੀ ਹੈ ਭਾਜਪਾ ਦੇ ਸਿੱਖਾਂ ਨੇ ਪੱਗ ਵਾਲਿਆਂ ਨੇ ਉਹਨੂੰ ਉਹਨੂੰ ਡਿਫੈਂਡ ਕੀਤਾ ਕਿਉਂ ਡਿਫੈਂਡ ਕੀਤਾ ਬਈ ਪੱਗ ਵਾਲਾ ਖਾਲਿਸਤਾਨ ਨਹੀਂ ਹੈ ਆਈਪੀਐਸ ਬਣਿਆ ਹਰ ਪੱਗ ਵਾਲ ਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ ਹੈ ਟੈਰਰਿਸਟ ਦੇ ਰੂਪ ਦੇ ਵਿੱਚ ਨਹੀਂ ਅਸੀਂ ਹਿੰਦੂਸਤਾਨੀ ਹਾਂ ਹਿੰਦੁਸਤਾਨ ਨੂੰ ਪਿਆਰ ਕਰਦੇ ਆ ਬਾਰਡਰ ਨਾ ਬਣਾਓ ਦਿੱਲੀ ਜਾਣ ਦਿਓ ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ ਔਰ ਮੁੱਖ ਮੰਤਰੀ ਆਪ ਦਾ ਫਰਜ਼ ਅਦਾ ਕਰੇ ਨਹੀਂ ਮੈਂ ਸਮੁੱਚੇ ਸਾਰੇ ਲੋਕਾਂ ਨੂੰ ਔਰ ਕਾਂਗਰਸੀ ਭਰਾਵਾਂ ਨੂੰ ਬੇਨਤੀ ਕਰਦਾ ਪਿੰਡਾਂ ਦੇ ਵਿੱਚ ਸਾਰੇ ਜਾਣੇ ਕਿਸਾਨਾਂ ਦੀਆਂ ਮਦਦ ਕਰੋ ਕਿਸਾਨਾਂ ਦੇ ਨਾਲ ਖੜੇ ਹੋ ਲੜਾਈ ਲੜੋ ਕਿਸਾਨਾਂ ਨੂੰ ਜੋ ਚਾਹੀਦਾ ਹੈ ਪੈਸਾ ਚਾਹੀਦਾ ਸਮਾਨ ਚਾਹੀਦਾ ਸਭ ਇਕੱਠਾ ਕਰਕੇ ਦੇਣਾ ਸਾਡਾ ਫਰਜ਼ਮੰਦ ਹੈ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਔਰ ਅਸੀਂ ਵੀ ਅੱਜ ਸਲਾਹ ਕਰਕੇ ਅਸੀਂ ਛੋਪਣੀ ਬੈਠਾਂਗੇ ਅਸੀਂ ਤੁਹਾਡੇ ਬਾਹਰ ਚ ਧਰਨਾ ਦੇਾਂਗੇ ਮੈਂ ਕੱਲ ਵੀ ਚਿੱਠੀ ਲਿਖੀ ਐ ਅੱਜ ਪਰਚਾ ਦਿਓ ਨਹੀਂ ਤਾਂ ਫੇਰ ਫਿਰ ਤੁਸੀਂ ਕਹੋਗੇ ਜਾਣ ਪੁੱਜ ਕੇ ਰਾਜਨੀਤਿਕ ਪਾਰਟੀਆਂ ਵੀ ਦਖਲ ਅੰਦਾਜ਼ੀ ਕਰ ਰਹੀਆਂ ਅੱਜ ਦੁੱਖ ਹੋਇਆ ਉਹ ਨੌਜਵਾਨ ਪੁੱਤ ਦਾ ਜਿਹੜਾ ਸ਼ਹੀਦ ਹੋ ਗਿਆ ਅੱਜ ਉਹ ਸ਼ਹੀਦ ਹੋ ਗਿਆ ਉਹ ਮੁੜਨਾ ਨਹੀਂ ਹੈ 23 ਸਾਲਾਂ ਦਾ ਮੁੰਡਾ ਨਾ ਪੈਸੇ ਨਾਲ ਮੁੜਦਾ ਹੈ ਨਾ ਕੁੜੀਆਂ ਨੂੰ ਨੌਕਰੀ ਨਾਲ ਮੁੜਨੀ ਹੈ ਮੁੱਖ ਮੰਤਰੀ ਸਾਹਿਬ ਇੱਕ ਤਾਂ ਦੁਸ਼ਮਣਾਂ ਨੂੰ ਸਜ਼ਾ ਦਿਓ ਇਹ ਦੂਜਾ ਪੰਜਾਬ ਦੇ ਨਾਂ ਖੜੇ ਹੋ ਫੇਰ ਮੁੜਨਾ 700 ਜਿਹੜਾ ਕਿਸਾਨ ਪਹਿਲਾਂ ਮੁੜ ਗਿਆ ਹੁਣ ਕਿਹੜਾ ਉਹਨੂੰ ਵਿਚਾਰੇ ਨੂੰ ਕੋਈ ਪੁੱਛ ਰਿਹਾ ਕੋਈ ਨਹੀਂ ਪੁੱਛ ਰਿਹਾ ਅੱਜ ਉਹ ਜਿਹੜੀਆਂ ਨੌਕਰੀਆਂ ਦੇਤੀਆਂ ਉਸ ਵੇਲੇ ਉਸ ਵੇਲੇ ਜਿਹੜੇ 5-5 ਲੱਖ ਰੁਪਏ ਦੇਤਾ ਠੀਕ ਹੈ ਮੈਨੂੰ ਯਾਦ ਹੈ ਕਾਂਗਰਸ ਦਾ ਰਾਜ ਸੀ ਅਸੀਂ ਬਾਰਡਰ ਤੱਕ ਛੱਡ ਕੇ ਆਏ ਸੀ ਦਿੱਲੀ ਬਾਰਡਰ ਤੱਕ ਛੱਡ ਕੇ ਆਈ ਕਾਂਗਰਸ ਦੀ ਸਰਕਾਰ ਕਿਸੇ ਨੇ ਕਿਸੇ ਨੇ ਹੱਥ ਨਹੀਂ ਲਾਇਆ ਕਿਸਾਨ ਨੂੰ ਕਿਸੇ ਹਰਿਆਣੇ ਦੀ ਪੁਲਿਸ ਦੀ ਜਰਤ ਨਹੀਂ ਪਈ ਵੀ ਪੰਜਾਬ ਦੇ ਕਿਸਾਨ ਨੂੰ ਰੋਕ ਲੈ ਕਿਉਂਕਿ ਪੰਜਾਬ ਦੇ ਉਹ ਨਾਲ ਸੀ ਅੱਜ ਅਮਰਿੰਦਰ ਸਿੰਘ ਸੁੱਤੇ ਪਏ ਹੈ ਅੱਜ ਸੁਨੀਲ ਜਾਖੜ ਚੁੱਪ ਹੈ ਸੁਖਬੀਰ ਸਿੰਘ ਬਾਦਲ ਸਾਹਿਬ ਬਿਆਨ ਦਿਓ ਨਰਿੰਦਰ ਮੋਦੀ ਦੇ ਖਿਲਾਫ ਕਿ ਇਹਰੇ ਨਾਲ ਮਰ ਜਾਵਾਂ ਕਦੇ ਸਮਝੌਤਾ ਨਹੀਂ ਕਰੂੰਗਾ ਇਹ ਪੰਜਾਬ ਦਾ ਦੋਸ਼ੀ ਹੈ ਫੇਰ ਪਤਾ ਲੱਗੂਗਾ ਕਿਉਂਕਿ ਤੁਸੀਂ ਦਸਤਕਤ ਕੀਤੇ ਤੁਸੀਂ ਲੋਕਾਂ ਨੇ ਤੁਸੀਂ ਇਹ ਕਾਲੇ ਕਾਨੂੰਨਾਂ ਤੇ ਦਸਤਕਤ ਕੀਤੇ ਨਹੀਂ ਇਹ ਧਰਨੇ ਲੱਗਣੇ ਨਹੀਂ ਸੀ ਤੇ ਅੱਜ ਫੇਰ ਸਮਝੌਤਾ ਕਰਨ ਦੇ ਜੱਫੀਆਂ ਪਾਉਣ ਚੱਲੇ ਹੋ ਤੇ ਹਜੇ ਤੱਕ ਅਕਾਲੀ ਦਲ ਦਾ ਪ੍ਰਧਾਨ ਚੁੱਪ ਬੈਠੇ ਮੇਰੀ ਬੇਨਤੀ ਹੈ ਤੁਹਾਨੂੰ ਲੜੋ ਸਾਰੇ ਇਕੱਠੇ ਹੋ ਕੇ ਭੁੱਲ ਜਾਈਏ ਕਾਂਗਰਸੀ ਕੌਣ ਹੈ ਆਮ ਆਦਮੀ ਪਾਰਟੀ ਵਾਲਾ ਕੌਣ ਹੈ ਕਾਲੀ ਕੌਣ ਹੈ ਹਣ ਭਾਜਪਾ ਵਾਲਿਆਂ ਨੂੰ ਕਹਿਣਾ ਚਾਹੁੰਦਾ ਧਾਕੜ ਸਾਹਿਬ ਧਾਕੜ ਸਾਹਿਬ ਤੁਸੀਂ ਪੰਜਾਬੀ ਹੋ ਆਪਣੇ ਆਪ ਨੂੰ ਕਿਸਾਨ ਕਹਿੰਦੇ ਹੋ ਲੜੋ ਸਾਰੇ ਜਾਨੇ ਇਕੱਠੇ ਹੋ ਕੇ ਔਰ ਨਿੰਦੋ ਭਾਜਪਾ ਸਰਕਾਰ ਨੂੰ ਔਰ ਨਿੰਦੋ ਆਮ ਆਦਮੀ ਪਾਰਟੀ ਸਰਕਾਰ ਨੂੰ ਸਾਰੇ ਇਕੱਠੇ ਹੋ ਅੱਜ ਸਾਰੇ ਇਕੱਠੇ ਹੋ ਕੇ ਲੜਾਈ ਲੜਨ ਦਾ ਫਰਜ਼ ਹੈ ਕਿਉਂਕਿ ਅਸੀਂ ਪੰਜਾਬ ਹੀ ਨਾ ਰਿਆ ਤਾਂ ਫਿਰ ਸਿਆਸਤਕਾਰ ਹੀ ਰਹੇਗੀ ਸਾਡੇ ਵਸਰੇਵੇਂ ਆ ਅਸੀਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਹਾਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਦੀ ਧਰਤੀ ਨੂੰ ਪਿਆਰ ਕਰਦਾ ਹਾਂ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦਾ ਹਾਂ ਸੋ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਆਬਾਦ ਨੂੰ ਸਾਰਿਆਂ ਨੂੰ ਚਾਹੇ ਕਿਸੇ ਦਾ ਕਿਸਾਨੀ ਨਾਲ ਤਲਕੁਤ ਹੈ ਜਾਂ ਨਹੀਂ ਹੈ ਕਿਸਾਨੀ ਦੇ ਕਰਕੇ ਤੁਹਾਡੇ ਕਿਤੇ ਚੱਲਦੇ ਆ ਤਕੜੇ ਹੋ ਜਾਓ ਔਰ ਲੜਾਈ ਲੜਾਂਗੇ ਔਰ ਜਿੰਨਾ ਚੱਕਰ ਕਿਸਾਨ ਅਸੀਂ ਉੱਥੇ ਇਸ ਕਰਕੇ ਨਹੀਂ ਜਾਂਦੇ ਕਿਸਾਨ ਨੇ ਕਿਹਾ ਰਾਜਨੀਤਿਕ ਵਿਅਕਤੀ ਨਾ ਹੋਣ ਜਦੋਂ ਕਿਸਾਨ ਬੁਲਾਵੇ ਅਸੀਂ ਜਾਓ ਤੇ ਤੁਸੀਂ ਸਾਰੇ ਲੋਕ ਵੱਧ ਚੜ ਕੇ ਹਿੱਸਾ ਪਾ ਕੇ ਹਰ ਚੀਜ਼ ਆਰਥਿਕ ਤੌਰ ਤੇ ਵੀ ਸਹੂਲਤ ਦੇ ਤੌਰ ਤੇ ਵੀ ਬੰਦੇ ਵੇਚ ਕੇ ਵੀ ਮਦਦ ਕਰੋ ਧੰਨਵਾਦ ਸਸਿਕਾਲ 200 ਆ ਮਾਫੀ ਚਾਹਨਾ ਹੈ ਕਿ ਅੱਜ ਬਹੁਤ ਹੀ ਅਫਸੋਸਜਨਕ ਜਿਹੜੀ ਘਟਨਾ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਹਾਲਾਂਕਿ ਤੁਸੀਂ ਟੀਵੀ ਚੈਨਲਾਂ ਤੇ ਔਰ ਸਾਰੇ ਤੁਹਾ ਆਸ-ਪਾਸੇ ਸੁਣ ਲਿਆ ਹੋਣਾ ਹੈ ਕੀ ਹੋਇਆ? ਕਈ ਆਰੀ ਟੀਵੀ ਚੈਨਲਾਂ ਤੋਂ ਪਹਿਲਾਂ ਪੁਸ਼ਟੀ ਕਰ ਦਈਏ ਜਾਂ ਇਧਰ ਉਧਰ ਤਾਂ ਫਿਰ ਲੱਗਦਾ ਕਿ ਸ਼ਾਇਦ ਕੋਈ ਅਸੀਂ ਗਲਤ ਗੱਲ ਕਰ ਰਹੇ ਹਾਂ। ਬਹੁਤ ਅਫਸੋਸ ਹੈ ਕਿ ਸ਼ੁਭਕਰਨ ਸਾਡਾ ਉਹ ਛੋਟਾ ਪੁੱਤਰ ਸਾਡਾ ਉਹ ਛੋਟਾ ਭਰਾ ਜਿਹੜਾ ਬੱਲੋ ਪਿੰਡ ਦਾ ਸੀ ਮੋੜ ਪਿੰਡ ਤੇ ਪਾਰਲੀਮੈਂਟ ਬਠਿੰਡਾ ਹਲਕਾ ਤੇ ਹਲਕੇ ਮੋੜ ਦਾ ਸੀ ਉਹ ਕੱਲ ਹਰਿਆਣਾ ਪੁਲਿਸ ਦਾ ਜਾਣੀ ਕੀ ਨਰਿੰਦਰ ਮੋਦੀ ਸਾਹਿਬ ਵੀ ਗੋਲੀ ਦਾ ਸ਼ਿਕਾਰ ਹੋ ਗਿਆ ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਨਰਿੰਦਰ ਮੋਦੀ ਜੀ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਹਦਾਇਤ ਤੇ ਜਿਸ ਪ੍ਰਕਾਰ ਦਾ ਵਤੀਰਾ ਸਾਡੇ ਨਾਲ ਹਰਿਆਣਾ ਸਰਕਾਰ ਦਾ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਕਰ ਰਹੀ ਹੈ ਔਰ ਪੁਲਿਸ ਕਰ ਰਹੀ ਹੈ ਇਹ ਮੋਦੀ ਜੀ ਦੇ ਕਹਿਨ ਤੇ ਹੋ ਰਿਹਾ ਹੈ ਬਹੁਤ ਸਾਰੇ ਸਾਥੀਆਂ ਨੇ ਵਾਰ-ਵਾਰ ਗੱਲ ਕੀਤੀ ਲਾਈਵ ਹੋ ਕੇ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਮ ਨਹੀਂ ਲਿਆ ਪਤਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ ਕੀ ਡਰ ਲੱਗਦਾ ਹੈ ਅਰੇ ਹੋਇਆ ਕਿਉਂ ਕਿਉਂਕਿ ਇਹ ਕਾਲੇ ਕਾਨੂੰਨ ਬਣੇ ਸਨ ਔਰ ਬਹੁਤ ਸਾਰੇ ਲੋਗਾ ਨੇ ਉਸ ਕਾਲੇ ਕਾਨੂੰਨਾ ਤੇ ਦਸਕਤ ਕੀਤੇ ਸਨ ਅੱਜ ਵੀ ਉਹਨਾਂ ਨਾਲ ਸਾਂਝ ਪਾਉਣ ਦੀਆਂ ਚਰਚਾਵਾਂ ਤੇ ਗੱਲਾਂ ਚੱਲ ਰਹੀਆਂ ਨੇ ਉਹੀ ਲੋਕ ਜਿਨ੍ਹਾਂ ਨੇ ਸਾਡੇ ਮੌਤ ਦੇ ਵਾਰੰਟਾ ਤੇ ਦਸਕਤ ਕੀਤੇ ਸਨ ਸੋ ਜਿੱਥੇ ਜਿੱਥੇ ਮੈਂ ਸਮਝਦਾ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਔਰ ਖੱਟਰ ਸਰਕਾਰ ਔਰ ਦੇਸ਼ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਕਸੂਰ ਹੈ ਉੱਥੇ 101% ਕੱਲ ਤੋਂ ਬਾਅਦ ਮਕਮਲ ਪੰਜਾਬ ਦੀ ਸਰਕਾਰ ਦਾ ਵੀ ਕਸੂਰ ਹੈ ਜਾਨੀ ਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਕਸੂਰ ਹੈ ਉਹਦਾ ਕਾਰਨ ਕੀ ਹੈ ਕੀ ਅੱਜ ਤੋਂ 4 ਦਿਨ ਪਹਿਲਾਂ ਇਹ ਗੱਲ ਕਹਿ ਕੇ ਆਏ ਸੀ ਜਦੋਂ ਟੀਅਰ ਗੈਸ ਦੇ ਗੋਲੇ ਔਰ ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀਗਾ ਕਿਸਾਨਾਂ ਦਾ ਕਿ ਟੀਅਰ ਗੈਸ ਦੇ ਬਹਾਨੇ ਗੋਲੀਆਂ ਚਲਾਈਆਂ ਜਾ ਰਹੀਆਂ ਰਬਰ ਬੁਲੇਟਸ ਚਲਾਏ ਜਾ ਰਹੇ ਔਰ ਸੌਆਂ ਦੀ ਤਦਾਦ ਚ ਲੋਕ ਜ਼ਖਮੀ ਹੋ ਗਏ ਰਾਹੁਲ ਗਾਂਧੀ ਜੀ ਦੇ ਵੀ ਕਿਸਾਨ ਦੇ ਇੱਕ ਫੌਜੀ ਨਾਲ ਗੱਲ ਕੀਤੀ ਔਰ ਫੌਜੀ ਨੇ ਦੱਸਿਆ ਕਿ ਆ ਜਿਹੜੇ ਮੇਰੇ ਸ਼ਰੇ ਗੋਲੀ ਦੇ ਆ ਉਹ ਰਿਟਾਇਰਡ ਫੌਜੀ ਸੀ ਹੁਣ ਕਿਸਾਨ ਸੀ ਔਰ ਫਿਰ ਅਸੀਂ ਚਿੱਠੀ ਲਿਖੀ ਭਗਵਾਨ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ ਜ਼ਰਾ نیند ਤੋਂ ਜਾਗੋ ਤੇ ਜਾਗ ਕੇ ਆਪ ਦੇ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਹੌਸਲਾ ਕਰੋ ਲੇਕਿਨ ਉਹਨੇ ਕੋਈ ਅਸਰ ਨਹੀਂ kiya ਮੈਂ ਕਿਹਾ ਸੀ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਔਰ ਐਸਪੀ ਹੁਬਾਲਾ ਤੇ ਐਫਆਈਆਰ ਦਿਓ ਕੁਛ ਨਹੀਂ ਹੋਇਆ ਅੱਜ ਵੀ ਤੁਸੀਂ ਰੋਕ ਸਕਦੇ ਹੋ ਭਗਵਾਨ ਮਾਨ ਜੀ ਦਾ ਵੀਡੀਓ ਜਾਰੀ ਹੋਇਆ ਕਿ ਮੈਨੂੰ ਦੁੱਖ ਹੈ ਅਸੀਂ ਸਹਾਇਤਾ ਕਰਾਂਗੇ ਆਰਥਿਕ ਮਦਦ ਵੀ ਕਰਾਂਗੇ ਬੱਚਿਆਂ ਨੂੰ ਵੀ ਪੜਾਵਾਂਗੇ ਮੈਨੂੰ ਇਹ ਦੱਸ ਦਿਓ ਕਿ ਉਹਨਾਂ ਦਾ ਆਰਥਿਕ ਮਦਦ ਦੇ ਨਾਲ ਤੁਸੀਂ ਉਹ ਮੁੰਡਾ 24 ਸਾਲ ਦਾ ਵਾਪਸ ਕਰਦੇ ਹੋਗੇ ਉਹ ਸ਼ੁਭ ਵਾਪਸ ਆ ਜਾਏਗਾ ਜੇ ਆ ਜਾਏਗਾ ਤਾਂ ਫਿਰ ਭਾਵੇਂ ਆਰਥਿਕ ਮਦਦ ਜਿੰਨੀ ਮਰਜ਼ੀ ਕਰਦੇ ਹੋ ਔਰ ਕਿੰਨੇ ਹੋਰ ਸ਼ੁਭ ਮਰਾਉਂਗੇ ਹੋਰ ਕਿੰਨੇ ਸ਼ੁਭ ਦਾ ਇੰਤਜ਼ਾਰ ਕਰਾਂਗੇ ਅਸੀਂ ਮਰਨ ਦਾ ਆਦਰਨੀਆ ਮਾਨ ਸਾਹਿਬ ਤੁਸੀਂ ਉੱਥੇ ਆ ਪਿਆ ਬਫਰ ਜਿਹੜੀ ਆ ਤੁਹਾਡੀ ਫੋਰਸ ਹੈ ਤੁਹਾਡੇ ਕੋਲੇ ਪੰਜਾਬ ਪੁਲਿਸ ਉਥੇ ਲਾਓ ਬਰਾਬਰ ਤੇ ਜੇ ਸਾਹਮਣੇ ਆ ਅੰਬਾਲੇ ਵਾਲੇ ਹਰਿਆਣੇ ਵਾਲੇ ਟੀਅਰ ਗੈਸ ਛੱਡਦੇ ਤਾਂ ਤੁਸੀਂ ਵੀ ਛੱਡੋ ਤੁਹਾਨੂੰ ਬਹੁਤ ਦੁੱਖ ਹੈ ਤੁਹਾਨੂੰ ਬਹੁਤ ਹਮਦਰਦੀ ਹੈ ਤੁਸੀਂ ਬੜੀਆਂ ਉਹਨਾਂ ਦੇ ਪਰਿਵਾਰ ਨੂੰ ਸਾਦਾ ਨੌਕਰੀ ਵੀ ਦੇ ਦੇਉ ਪਰ ਨੌਕਰੀ ਨਾਲ ਜੇ ਉਹ ਮੁੜਿਆਏਗਾ ਮੁੰਡਾ ਨੌਜਵਾਨ ਸ਼ੁਭਤਾ ਦੱਸ ਦਿਓ ਸ਼ੁਭ ਕਰਨੇ ਨਹੀਂ ਆਉਣਾ ਹੁਣ ਜਿਹੜਾ ਚਲਾ ਗਿਆ ਔਰ ਮੈਨੂੰ ਡਰਾ ਹੈ ਪਹਿਲਾਂ ਵੀ 700 ਕਿਸਾਨ ਮਰ ਕੇ ਆਏ ਸ਼ਹੀਦ ਹੋ ਕੇ ਆਏ ਐ ਇੱਕ ਸ਼ੁਭ ਗਿਆ ਹੋਰ ਸ਼ੁਭ ਦਾ ਇੰਤਜ਼ਾਰ ਪੰਜਾਬ ਦੇ ਲੋਕਾਂ ਨੂੰ ਨਾ ਕਰਾਓ ਸਾਹਮਣੇ ਉਹ ਬੈਰੀਗੇਟਿੰਗ ਲਾ ਕੇ ਸਾਹਮਣੇ ਉਹ ਆਪਦੀ ਫੋਰਸ ਬਫਰ ਲਾਓ ਜੇ ਇੱਕ ਗੋਲਾ ਦਾਗਦਾ ਹੈ ਅਥਰੂ ਗੈਸ ਦਾ ਜਾਂ ਇੱਕ ਗੋਲੀ ਆਉਂਦੀ ਹੈ ਤੇ ਫਿਰ ਇਧਰੋਂ ਪੰਜਾਬ ਚੋਂ ਵੀ ਗੋਲੀ ਜਾਣੀ ਚਾਹੀਦੀ ਹੈ ਪੰਜਾਬ ਚੋਂ ਵੀ ਅਥਰੂ ਗੈਸ ਕੋਲਾ ਕਰਨਾ ਚਾਹੀਦਾ ਹੈ 100% ਤੁਸੀਂ ਗੋਡੇ ਟੇਕਦੇ ਐ ਮੁੱਖ ਮੰਤਰੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲੇ ਇਸੇ ਕਰਕੇ ਤੁਹਾਡੇ ਡੀਜੀਪੀ ਨੇ ਸਾਹਿਬ ਨੇ ਕਿਹਾ ਕਿ ਉਹ ਜਿਹੜੀਆਂ ਜੀਸੀਬੀ ਮਸ਼ੀਨਾਂ ਤੇ ਪੋਕਲੇਨ ਉੱਥੇ ਲੈ ਕੇ ਨਹੀਂ ਜਾਣੇ ਹੈਡਰੇ ਲੈ ਕੇ ਨਹੀਂ ਜਾਣੇ ਕਿਉਂ ਤੁਹਾਨੂੰ ਉਹਨਾਂ ਨੂੰ ਤੁਸੀਂ ਇਹ ਗੱਲ ਕੀਤੀ ਵੀ ਮੈਂ ਉਹ ਰੋਕੂੰਗਾ ਔਰ ਮੈਂ ਕੱਲ ਟੱਪਿਆ ਸੀ ਤੜਕੇ ਉਥੋਂ ਦੀ ਤਮਾਮ ਪੁਲਿਸ ਫੋਰਸ ਲਾਈ ਵੀ ਹੈ ਉਹ ਪੁਲਿਸ ਫੋਰਸ ਜਿਹੜੀ ਸੜਕਾਂ ਤੇ ਲਾਈ ਆ ਬਾਰਡਰ ਤੇ ਲਾਓ ਸਾਡੀ ਸਰਜ਼ਮੀਨ ਤੇ ਜੇ ਅਥਰੂ ਗੈਸ ਦਾ ਗੋਲਾ ਆ ਗਿਆ ਗੋਲੀ ਆਈ ਤਾਂ ਤੇ ਉਹਨਾਂ ਦੀ ਸਰਜ਼ਮੀਨ ਤੇ ਜਾਣੇ ਚਾਹੀਦੇ ਫੇਰ ਤਾਂ ਹੈਗੀ ਆ ਤੁਹਾਡੀ ਹਮਦਰਦੀ ਤੁਸੀਂ ਇਹ ਵੀ ਕਿਹਾ ਮੈਂ ਪਰਚਾ ਦੇਵਾਂਗਾ ਕੀਰਤ ਦੇ ਦਵਾਂਗੇ ਪਰਚਾ ਅਣ ਪਛਾਤੇ ਲੋਕਾਂ ਤੇ ਪਰਚਾ ਦਿਓਗੇ ਇਨਕੁਆਰੀ ਕਰੋਗੇ 6 ਮਹੀਨੇ ਇਨਕੁਆਰੀ ਚੱਲੂਗੀ ਉਦੋਂ ਅੰਦੋਲਨ ਖਤਮ ਹੋ ਜਾਏਗਾ ਇਲੈਕਸ਼ਨ ਆ ਜਾਏਗਾ ਪਰਚਾ ਅੱਜ ਹੀ ਦਿਓ ਭਾਈ ਨੇਮਤੇ ਦਿਓ ਅਗਰ ਤੁਸੀਂ ਪੰਜਾਬ ਦੇ ਹਮਦਰਦ ਹੈ ਤਾਂ ਗ੍ਰਹਿ ਮੰਤਰੀ ਹਰਿਆਣਾ ਤੇ ਅੱਜ ਪਰਚਾ ਦਿਓ ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਹਮਦਰਦ ਹੈ ਤਾਂ ਅੱਜ ਹੀ ਪਰਚਾ ਤੁਸੀਂ ਐਸਪੀ ਅੰਬਾਲਾ ਤੇ ਦਿਓ ਬਾਇ ਨੇਮ ਦਿਓ ਔਰ ਚਲਾਨ ਪੇਸ਼ ਕਰੋ ਸ਼ੁਕਰਨ ਪਰ ਜਿੰਨੇ ਲੋਕ ਜ਼ਖਮੀ ਹੋਏ ਪਰਚਾ ਦੇ ਕੇ ਬਾਈ ਨੇਮ ਤੇ ਕੋਰਟ ਚ ਚਲਾਨ ਪੇਸ਼ ਕਰੋ ਤੇ ਕੋਰਟ ਨੂੰ ਡਿਸਾਈਡ ਕਰਨ ਦਿਓ ਕੀ ਹੋਏਗਾ ਜੇ ਤੁਸੀਂ ਹੰਦ ਮਦਦੇ ਜੇ ਮਿੱਠੀਆਂ ਮਿੱਠੀਆਂ ਗੱਲਾਂ ਮੈਂ ਕਰਨ ਨਹੀਂ ਦੇਵਾਂਗਾ ਪਹਿਲਾਂ ਕੇਂਦਰ ਨੂੰ ਸੋਚਣਾ ਚਾਹੀਦਾ ਸੀ ਹੁਣ ਕੇਂਦਰ ਇੰਤਜ਼ਾਰ ਕਰ ਰਿਹਾ ਚੋਣ ਜਾਬਤੇ ਦਾ ਕਿ ਸਾਡੇ ਬੰਦੇ ਮਾਰ ਦਿੱਤੇ ਜਾਣਗੇ ਚੋਣ ਜਾਬਤੇ ਚ ਜੋ ਮਰਗੀਏ ਕਰਨਗੇ ਤੁਸੀਂ ਫਿਰ ਕਹੋਗੇ ਚੋਣ ਜਾਬਤਾ ਲੱਗਿਆ ਪਿਆ ਅੱਜ ਚੋਣ ਜਾਬਤਾ ਨਹੀਂ ਲੱਗਿਆ ਪਿਆ ਫੇਰ ਉੱਥੋਂ ਕੱਲ ਨੂੰ ਜਦੋਂ ਚੋਣ ਜਾਂਦਾ ਲੱਗੇ ਉਹ ਤਾਂ ਸਾਡਾ ਸੌਖ ਕਿਸਾਨ ਨੂੰ ਮਾਰ ਦੇਣਗੇ ਫੇਰ ਮੂਪ ਦਰਸ਼ਕ ਬਣ ਕੇ ਤੁਸੀਂ ਸਾਰਿਆਂ ਨੂੰ ਮਾਲੀ ਸਹਾਇਤਾ ਦੇ ਦਿਓਗੇ ਪਰ ਪੁੱਤ ਕਿੱਥੋਂ ਵਾਪਸ ਲੈ ਕੇ ਆਵਾਂਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਨੇ 700 ਕਿਸਾਨ ਨਾਲ ਮਿਲੀ ਭੁਗਤਣਾ ਮਿਲਾਇਆ ਨਰਿੰਦਰ ਮੋਦੀ ਜੀ ਦਾ ਨਾਮ ਲਓ ਅਰੇ ਸੌ ਖਾਓ ਕਿ ਅਸੀਂ ਭਾਜਪਾ ਦੇ ਨਾਲ ਕਦੇ ਨਹੀਂ ਰਲਾਂਗੇ ਤੁਹਾਡੇ ਵੱਡੇ ਜਿਹੜੇ ਸਰਦਾਰ ਹੈ ਜਿਹੜੇ ਪਾਰਟੀਆਂ ਦਾ ਆਗੂ ਨੇ ਮੇਨ ਉਹ ਉੱਤੇ ਗੱਲਬਾਤ ਚਲਾਈ ਜਾਂਦੇ ਪਾਜ ਪਰੇ ਨਾਲ ਤੇ ਤੁਸੀਂ ਲਾਈਵ ਹੋਨੇ ਹੋ ਇਸ ਗੱਲ ਦਾ ਕੋਈ ਮਤਲਬ ਨਹੀਂ ਹੈ ਲੋਕ ਜਨਤਾ ਸਭ ਜਾਣਦੀ ਹੈ ਕੌਣ ਕੀਰੇ ਨਾਲ ਹੈ ਕੌਣ ਕੀਰੇ ਨਾਲ ਨਹੀਂ ਹੈ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਸਾਰੇ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਸਾਰੀਆਂ ਜਾਤੀਆਂ ਨੂੰ ਮੈਂ ਬੇਨਤੀ ਕਰਦਾ ਚਾਹੇ ਉਹ Hindu ਹੈ ਚਾਹੇ ਉਹ Sikh ਹੈ ਚਾਹੇ ਉਹ Dalit ਹੈ ਚਾਹੇ ਉਹ ਖੇਤ ਮਜ਼ਦੂਰ ਹੈ ਅਸੀਂ ਤਾਂ ਦੀ ਸਾਰੇ ਜਿਉਣੇ ਆ ਜੇ ਪੰਜਾਬ ਦਾ ਕਿਸਾਨ ਜਿਉਂਦਾ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ